ਮਾਂ ਤੇ 8 ਸਾਲ ਦੀ ਧੀ ਨੇ ਚੁੱਕਿਆ ਖੌਫਨਾਕ ਕਦਮ।
ਕੁਛ ਨਹੀਂ ਵੀਰ ਜੀ, ਕੱਲ 5 ਵਜੇ ਆਏ ਜੀ ਆਪਦੇ ਪੇਕਿਆਂ ਤੋਂ। 5 ਵਜੇ ਆ ਕੇ ਬਸ ਘਰੇ ਚਾਹ ਪਾਣੀ ਪੀਤਾ, ਉਸ ਤੋਂ ਬਾਅਦ ਹੀ ਖਾਣਾ ਖੋਣਾ ਬਣਾਇਆ, ਖਾਣਾ ਖੋਣਾ ਖਾਧਾ। ਖਾਣਾ ਖੋਣਾ ਖਾਣ ਤੋਂ 5 ਮਿੰਟ ਬਾਅਦ ਹੀ ਬਸ ਉਹਨਾਂ ਨੇ ਕੋਈ ਜ਼ਹਿਰੀਲੀ ਚੀਜ਼ ਨਿਗਲ ਲਈ। ਉਹਦੇ ਵਿੱਚ ਜੋ ਗਲਾਸ 'ਚ ਥੋੜ੍ਹੀ ਬਚੀ, ਉਹ ਚੱਕ ਕੇ ਛੋਟੀ ਗੁੜੀਆ ਸੀ ਉਹਦੇ ਮੂੰਹ ਨੂੰ ਲਾਤੀ।
ਪੇਕਿਆਂ ਤੋਂ ਆ ਕੇ ਖਾਧਾ ਖਾਣਾ ਤੇ ਫੇਰ ਖਾਧੀ ਜ਼ਹਿਰ।
ਕੋਈ ਪਤਾ ਨਹੀਂ ਜੀ, ਗੱਲ ਸਮਝ ਤੋਂ ਬਾਹਰ, ਜਾਂ ਤਾਂ ਕੋਈ ਉਹਨੂੰ ਆਪਣੇ ਪੇਕੇ ਘਰ ਦੀ ਉਹ ਪਰੇਸ਼ਾਨੀ ਲੱਗੀ ਜੀ ਕੁਛ, ਇੱਥੇ ਤਾਂ ਕੋਈ ਪ੍ਰੋਬਲਮ ਕਿਸੇ ਗੱਲ ਦੀ ਹੈ ਹੀ ਨਹੀਂ ਜੀ।
ਬਚੀ ਹੋਈ ਜ਼ਹਿਰ ਬੱਚੀ ਦੇ ਮੂੰਹ ਨੂੰ ਲਾ ਕੇ ਲਈ ਜਾਨ।
ਛੋਟੀ ਗੁੜੀਆ ਵੀਰ ਜੀ 8 ਸਾਲ ਦੀ ਸੀ, ਸਾਰੇ ਮੁਹੱਲੇ ਦੀ ਬੜੀ ਲਾਡਲੀ ਧੀ ਸੀ ਉਹ, ਬਹੁਤ ਇੰਟੈਲੀਜੈਂਟ।
ਸਹੁਰਿਆਂ ਘਰ ਵਿੱਚ ਗਏ ਸੱਥਰ ਤੇ ਪੁਲਿਸ ਕਰ ਰਹੀ ਜਾਂਚ।
ਨਾ ਪੂਰਾ ਹੋਣ ਵਾਲਾ ਘਾਟਾ ਹੀ ਪਰਿਵਾਰ ਦਾ, ਇਹ ਨਹੀਂ ਪੂਰਾ ਹੋ ਸਕਦਾ। ਘਰ ਮੁੱਦਾ ਵੱਜ ਗਿਆ ਬਿਲਕੁਲ ਜੀ।
ਪੇਕਿਆਂ ਤੋਂ ਸਹੁਰੇ ਘਰ ਆਈ ਇੱਕ ਨੂੰਹ ਨੇ ਆਪਣੀ 8 ਸਾਲ ਦੀ ਬੱਚੀ ਸਮੇਤ ਪਹਿਲਾਂ ਖਾਣਾ ਖਾਧਾ ਤੇ ਉਸ ਤੋਂ ਬਾਅਦ ਅਚਾਨਕ ਉਸਦੇ ਮਨ ਦੇ ਵਿੱਚ ਪਤਾ ਨਹੀਂ ਕੀ ਆਇਆ ਕਿ ਗਲਾਸ ਦੇ ਵਿੱਚ ਉਸਨੇ ਜ਼ਹਿਰ ਪਾ ਲਿਆ ਤੇ ਪਹਿਲਾਂ ਖੁਦ ਪੀਤਾ ਤੇ ਫਿਰ ਬਚਦਾ ਹੋਇਆ ਜ਼ਹਿਰ ਉਸਨੇ ਆਪਣੀ ਬੱਚੀ ਦੇ ਮੂੰਹ ਨੂੰ ਲਾ ਦਿੱਤਾ ਤੇ ਇਸ ਤੋਂ ਬਾਅਦ ਮਾਵਾਂ ਧੀਆਂ ਇਸ ਜਹਾਨ ਤੋਂ ਰੁਖਸਤ ਹੋ ਗਈਆਂ। ਮ੍ਰਿਤਕ ਦੇ ਜੇਠ ਦੇ ਮੁਤਾਬਿਕ ਉਸ ਨੂੰ ਨਹੀਂ ਪਤਾ ਕਿ ਉਸ ਦੀ ਭਰਜਾਈ ਨੇ ਇਹ ਕਦਮ ਕਿਉਂ ਚੁੱਕਿਆ ਹੈ, ਲੇਕਿਨ ਪੂਰਾ ਪਰਿਵਾਰ ਸਦਮੇ ਦੇ ਵਿੱਚ ਹੈ ਤੇ ਉਸ ਦਾ ਇਹ ਵੀ ਕਹਿਣਾ ਹੈ ਕਿ ਉਸ ਦਾ ਵਤੀਰਾ ਉਸ ਦੀ ਭਰਜਾਈ ਨਾਲ ਹਮੇਸ਼ਾ ਛੋਟੀ ਭੈਣ ਵਰਗਾ ਰਿਹਾ ਤੇ ਜੇਕਰ ਕਿਸੇ ਮਾਨਸਿਕ ਪਰੇਸ਼ਾਨੀ ਨਾਲ ਉਹ ਜੂਝ ਰਹੀ ਸੀ ਤਾਂ ਉਹ ਉਸ ਨੂੰ ਜ਼ਰੂਰ ਦੱਸਦੀ। ਮਾਮਲਾ ਭਵਾਨੀਗੜ੍ਹ ਦੀ ਮਹਾਵੀਰ ਬਸਤੀ ਦਾ ਹੈ, ਜਿੱਥੇ ਕਿ ਮੰਦਭਾਗੀ ਘਟਨਾ ਵਾਪਰੀ ਹੈ ਤੇ ਜੇਠ ਦੇ ਮੁਤਾਬਿਕ ਉਹਨਾਂ ਵੱਲੋਂ ਉਸ ਨੂੰ ਬਚਾਉਣ ਦੀ ਹਰ ਕੋਸ਼ਿਸ਼ ਕੀਤੀ ਗਈ ਤੇ ਡਾਕਟਰਾਂ ਤੋਂ ਇਲਾਜ ਵੀ ਕਰਵਾਇਆ ਗਿਆ, ਲੇਕਿਨ ਉਹ ਮਾਵਾਂ ਧੀਆਂ ਦੀ ਜਾਨ ਨਹੀਂ ਬਚਾ ਸਕੀ।
ਕੁਛ ਨਹੀਂ ਵੀਰ ਜੀ, ਕੱਲ 5 ਵਜੇ ਆਏ ਜੀ ਆਪਦੇ ਪੇਕਿਆਂ ਤੋਂ। 5 ਵਜੇ ਆ ਕੇ ਬਸ ਘਰੇ ਚਾਹ ਪਾਣੀ ਪੀਤਾ, ਉਸ ਤੋਂ ਬਾਅਦ ਹੀ ਖਾਣਾ ਖੋਣਾ ਬਣਾਇਆ, ਖਾਣਾ ਖੋਣਾ ਖਾਧਾ। ਖਾਣਾ ਖੋਣਾ ਖਾਣ ਤੋਂ 5 ਮਿੰਟ ਬਾਅਦ ਹੀ ਬਸ ਉਹਨਾਂ ਨੇ ਕੋਈ ਜ਼ਹਿਰੀਲੀ ਚੀਜ਼ ਨਿਗਲ ਲਈ। ਉਹਦੇ ਵਿੱਚ ਜੋ ਗਲਾਸ 'ਚ ਥੋੜ੍ਹੀ ਬਚੀ, ਉਹ ਚੱਕ ਕੇ ਛੋਟੀ ਗੁੜੀਆ ਸੀ ਉਹਦੇ ਮੂੰਹ ਨੂੰ ਲਾਤੀ। ਸਾਨੂੰ 5 ਮਿੰਟ ਬਾਅਦ ਹੀ ਪਤਾ ਲੱਗ ਜਾਂਦਾ ਵੀ ਕੋਈ ਨਾ ਕੋਈ ਚੀਜ਼ ਇਹਨੇ ਖਾਧੀ, ਸਮੈਲ ਆਉਣ ਲੱਗ ਜਾਂਦੀ ਹੈ। ਤੇ ਨਾਲ ਦੀ ਨਾਲ ਅਸੀਂ ਇੱਥੇ ਆਪਣੇ ਰਜੀਵ ਗੁਪਤਾ ਹਸਪੀਟਲ ਆਈ, ਉੱਥੇ ਲੈ ਗਏ ਜੀ। ਚਲੋ ਡਾਕਟਰ ਸਾਹਿਬ ਨੇ ਜਿੰਨੀ ਕੁ ਆਪਣੀ ਕੋਸ਼ਿਸ਼ ਕੀਤੀ ਤੇ ਉਹਨਾਂ ਨੂੰ ਬਚਾਉਣ ਦੀ, ਉਸ ਤੋਂ ਬਾਅਦ ਪਟਿਆਲੇ ਰੈਫਰ ਕਰਤਾ ਉਹਨਾਂ ਨੂੰ ਜੀ। ਤੇ ਰਾਤ ਤਕਰੀਬਨ 2:30 ਵਜੇ ਉਹਨਾਂ ਦੀ ਡੈਥ ਹੋ ਗਈ ਜੀ।
ਕੀ ਕਾਰਨ ਕੀ ਲੱਗਦਾ ਹੈ ਕਿ ਮਾਨਸਿਕ ਤੌਰ ਤੇ ਪਰੇਸ਼ਾਨ ਸੀ?
ਵੀਰ ਜੀ ਕੁਛ ਵੀ ਨਹੀਂ ਸੀ ਜੀ, ਘਰ ਦਾ ਮਾਹੌਲ ਨਹੀਂ ਕੋਈ ਮਾੜਾ ਜੀ, ਹੋ ਨਹੀਂ ਕੋਈ ਦਿੱਕਤ ਕਿਸੇ ਗੱਲ ਦੀ, ਕੋਈ ਐ ਨਹੀਂ ਵੀ ਪਰਿਵਾਰ ਦਾ ਕਲੇਸ਼ ਹੋਊਗਾ ਨਾ, ਪਰਿਵਾਰ 'ਚ ਬਹੁਤ ਆਪਸੀ ਪਿਆਰ ਆ।
ਕਿਸੇ ਚੀਜ਼ ਦੀ ਕੋਈ ਤੰਗੀ ਨਹੀਂ ਜੀ।
ਤਾਂ ਉਹ ਪੇਕੇ ਕੀ ਕਾਰਨ ਕਰਕੇ ਗਏ ਸੀ?
ਪੇਕੇ ਉਹਨਾਂ ਦੇ ਫਾਦਰ ਸਾਹਿਬ ਦਾ ਆਪਰੇਟ ਹੋਇਆ ਸੀ ਜੀ, ਸਟੰਟ ਪਏ ਸੀ ਤਿੰਨ ਜੀ।
ਠੀਕ ਹੈ।
5 ਦਿਨਾਂ ਤੋਂ ਉਹ ਆਪਣੇ ਪੇਕੇ ਸੀ ਜੀ।
ਠੀਕ ਹੈ, ਤਾਂ ਕੱਲ੍ਹ ਹੀ ਆਏ ਸੀ?
ਕੱਲ੍ਹ ਹੀ ਆਏ ਸੀ ਜੀ, ਹਾਂਜੀ ਹਾਂਜੀ।
ਤਾਂ ਲੱਗਦਾ ਕਿਉਂ ਜਿਹੜਾ ਤੁਹਾਡੇ ਮੁਤਾਬਿਕ ਕੀ ਲੱਗਦਾ ਵੀ ਜਿਹੜਾ ਅਜਿਹਾ ਉਹਨਾਂ ਨੇ?
ਕੋਈ ਪਤਾ ਨਹੀਂ ਜੀ, ਗੱਲ ਸਮਝ ਤੋਂ ਬਾਹਰ, ਜਾਂ ਤਾਂ ਕੋਈ ਉਹਨੂੰ ਆਪਣੇ ਪੇਕੇ ਘਰ ਦੀ ਉਹ ਪਰੇਸ਼ਾਨੀ ਲੱਗੀ ਜੀ ਕੁਛ, ਇੱਥੇ ਤਾਂ ਕੋਈ ਪ੍ਰੋਬਲਮ ਕਿਸੇ ਗੱਲ ਦੀ ਹੈ ਹੀ ਨਹੀਂ ਜੀ।
ਇਹ ਗੱਲਬਾਤ ਤੁਹਾਨੂੰ ਬਾਅਦ?
ਨਾ, ਨਹੀਂ ਦੱਸ ਦਿੰਦੀ ਫਿਰ ਵੀਰ ਜੀ ਇੱਥੋਂ ਤੱਕ ਨੌਬਤ ਕਾਹਨੂੰ ਆਉਂਦੀ ਜੀ। ਮੈਂ ਤੁਹਾਨੂੰ ਆਪਦੇ ਘਰੇ ਛੋਟੀ ਭਰਜਾਈ ਨੇ ਆਪਣੀ ਧੀ ਸਮਝਿਆ ਸੀ ਜੀ, ਤੇ ਮੈਨੂੰ ਵੀ ਉਹ ਆਪਦਾ ਬਾਪ ਹੀ ਸਮਝਦੀ ਸੀ ਜੀ ਵੀ ਮੇਰੇ ਫਾਦਰ ਸਾਹਿਬ ਨੇ ਇਹ। ਤੇ ਵੀਰ ਜੀ ਬਹੁਤ ਮਾੜਾ ਹੋਇਆ, ਪਰਿਵਾਰ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਇਹ।
ਗੁੜੀਆ ਕਿੰਨੇ ਸਾਲ ਦੀ?
ਛੋਟੀ ਗੁੜੀਆ ਵੀਰ ਜੀ 8 ਸਾਲ ਦੀ ਸੀ, ਸਾਰੇ ਮੁਹੱਲੇ ਦੀ ਬੜੀ ਲਾਡਲੀ ਧੀ ਸੀ ਉਹ, ਬਹੁਤ ਇੰਟੈਲੀਜੈਂਟ, ਗੋਲਡ ਮੈਡਲਿਸਟ ਸੀ ਕੁੜੀ ਉਹ।
ਲੱਗਦਾ ਸੀ ਵੀ ਕੋਈ ਅਜਿਹਾ ਉਹਨਾਂ ਦੀ ਪਰੇਸ਼ਾਨੀ ਹੋਣੀ, ਕਿਉਂਕਿ ਛੋਟੀ ਬੱਚੀ ਤੱਕ ਨੂੰ ਜਿਹੜਾ?
ਨਾ ਨਾ ਜੀ, ਬੱਚੀ ਨਾਲ ਕੋਈ ਪਰੇਸ਼ਾਨੀ ਨਹੀਂ, ਉਹ ਤਾਂ ਬਸ ਉਹਨੇ ਪਤਾ ਨਹੀਂ ਕੀ ਸਮਝ ਤੋਂ ਬਾਹਰ ਆ ਵੀ ਆਪ ਪੀਤੀ, ਨਾਲ ਦੀ ਨਾਲੇ ਛੋਟੀ ਬੱਚੀ ਦੇ ਮੂੰਹ ਨੂੰ ਲਾਤਾ ਗਲਾਸ ਹੋਈ, ਤੇ ਛੋਟੀ ਬੱਚੀ ਨੇ 2-3 ਮਿੰਟ ਬਾਅਦ ਮੈਨੂੰ ਦੱਸਿਆ ਵੀ ਡੈਡੀ ਵੀ ਮੰਮੀ ਨੇ ਕੋਈ ਕੌੜੀ ਚੀਜ਼ ਮੇਰੇ ਮੂੰਹ 'ਚ ਪਾਤੀ। ਬਹੁਤ ਮਾੜਾ ਹੋਇਆ ਬਾਈ ਜੀ, ਘਰ ਪੱਟਿਆ ਗਿਆ ਸਾਡਾ ਬਿਲਕੁਲ, ਬਹੁਤ ਜ਼ਿਆਦਾ। ਨਾ ਪੂਰਾ ਹੋਣ ਵਾਲਾ ਘਾਟਾ ਹੀ ਪਰਿਵਾਰ ਦਾ, ਇਹ ਨਹੀਂ ਪੂਰਾ ਹੋ ਸਕਦਾ, ਘਰ ਮੁੱਦਾ ਵੱਜ ਗਿਆ ਬਿਲਕੁਲ ਜੀ।
ਫਿਲਹਾਲ ਮਾਵਾਂ ਧੀਆਂ ਦਾ ਅੰਤਿਮ ਸੰਸਕਾਰ ਪਰਿਵਾਰ ਵੱਲੋਂ ਕਰ ਦਿੱਤਾ ਗਿਆ ਹੈ, ਲੇਕਿਨ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਪਾਈ ਜਾ ਰਹੀ ਹੈ ਤੇ ਇਸ ਬਾਰੇ ਪੁਲਿਸ ਵੱਲੋਂ ਵੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ। Jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।